ਮਹੀਨਾ ਪਹਿਲਾਂ ਹਰਚੁਰੇ ਨੌਜਵਾਨ ਦੀ ਲਾਸ਼ ਛੇ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਦੀ ਹੜ੍ਹ ਵਿੱਚ ਡੁੱਬਣ ਕਰਕੇ ਹੋਈ ਸੀ ਮੌਤ ਮਹੀਨਾ ਬਾਅਦ ਮਿਲੀ ਲਾਸ਼ ਮ੍ਰਿਤਕ ਦੀ ਪਹਿਚਾਨ ਵਿਨੇਕ ਮਾਰ ਪੁੱਤਰ ਨਾਨਕ ਚੰਦ ਵਾਸੀ ਕਲਾਨੌਰ ਵਜੂਹਾ ਮਹੀਨਾ ਪਹਿਲਾਂ ਰਾਵੀ ਦਰਿਆ 'ਚ ਆਏ ਹੜ੍ਹ ਦੇ ਕਾਰਨ ਛੇ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਦੀ ਹੜ੍ਹ ਦੇ ਪਾਣੀ 'ਚ ਡੁੱਬਣ ਕਰਕੇ ਮੌਤ ਹੋਈ ਸੀ ਉਸ ਦੀ ਮਹੀਨੇ ਬਾਅਦ ਅੱਜ ਲਾਸ਼ ਮਿਲੀ ਹੈ ਲਾਸ਼ ਮਿਲਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਪ੍ਰਾਹਲ ਹੈ ਅਤੇ ਅੱਜ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਅਤੇ ਸਕੇ ਸਬੰਧੀਆਂ ਦੀ ਹਾਜ਼ਰੀ ਵਿੱਚ ਵਿਨੇਕ ਮਾਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਡੇਰਾ ਬਪਨਾਨਕ ਇਲਾਕੇ ਚ ਮਹੀਨਾ ਪਹਿਲਾਂ ਆਏ ਹਰ ਦੌਰਾਨ 6 ਨੌਜਵਾਨ ਜੋ ਕਿ ਆਪਣੇ ਦੋਸਤ ਤੇ ਘਰ ਪਾਣੀ ਫਰੋਂ ਚਾ ਰਹੇ ਸਨ ਤਾਂ ਇਹਨਾਂ 6 ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਡੂੰਘੇ ਪਾਣੀ ਵਿੱਚ ਵਹਿ ਗਿਆ ਜੋ ਕਿ ਉਦੋਂ ਲਾਪਤਾ ਹੋ ਗਿਆ ਸੀ ਅਤੇ ਮਹੀਨਾ ਬਾਅਦ ਅੱਜ ਉਸ ਦੀ ਲਾਸ਼ ਮਿਲੀ ਹੈ ਅਤੇ ਲਾਸ਼ ਮਿਲਣ ਤੋਂ ਬਾਅਦ ਪਰਿਵਾਰ ਦਾ ਰੋਕੇ ਪੁਰਾਹਾਰ ਅਤੇ ਜਿਸ ਦਾ ਅੱਜ ਕਲਾਨੌਰ ਹਰੀਮਾਪਾਦ ਵਿਖੇ ਅੰਤਮ ਸੰਸਕਾਰ ਕਰ ਦਿੱਤਾ ਗਿਆ ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਤਾਂ ਜੀ ਨੇ ਇਕੱਠੀਆਂ ਹੋਈਆਂ ਨੇ ਇਹ ਮਹਲਾ ਚੱਕਰੀ ਕਲਾਨੌਰ ਦਾ ਰਹਿਣ ਵਾਲਾ ਔਰ ਇਸ ਦਾ ਨਾਮ ਜਿਹੜਾ ਹੈ ਉਹ ਵਿਕਰਮ ਵਿਕਰਮਜੀਤ ਹੈ ਜਿਹਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ ਔਰ ਇਹ ਜੋ 28 ਤਰੀਕ ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ ਆਏ ਨੇ ਉਹਨਾਂ ਦੇ ਵਿੱਚ ਇਹ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ ਰੁੜ ਗਿਆ ਇਹ ਪੰਜ ਛੇ ਜਣੇ ਗਏ ਨੇ ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਰਾਂ ਚੱਲ ਗਏ ਇੱਕ ਜਿਹੜਾ ਕੰਤੇਟ ਚਲਾ ਗਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਜੋ ਗਿਆ ਮੁਰਕੇ ਲੱਭਾ ਨਹੀਂ ਔਰ ਜਿੰਨੇ ਵੀ ਪ੍ਰਸ਼ਾਸਨ ਹੈ ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਦੀਆਂ ਟੀਮਾਂ ਸਨ ਜਿਹੜੇ ਗੋਤਾਖੋਰ ਸਨ ਜਿੰਨੇ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ ਸਾਰੇ ਇਲਾਕੇ ਨੇ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਵਾ ਉਹ 28 ਤਰੀਕ ਵਾਲੇ ਦੇਣੀ ਸੀ ਉਹ ਹੋਈ ਟਾਈਮ ਹੀ ਕਿ ਵਾ ਸਾਢੇ 4 5 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਹ ਸਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ ਇਹਨਾਂ ਦੇ ਡੈਡੀ ਨੂੰ ਸੱਦਿਆ ਸਾਰੇ ਭਰਾ ਨੂੰ ਸੱਦਿਆ ਸੱਦ ਕੇ ਤੇ ਪਛਾਣ ਕਰਾਈ ਕਿ ਵਾਕਈ ਇਹ ਵਿੱਕਾ ਹੀ ਹੈ ਜਿਹਨੂੰ ਅਸੀਂ ਪਿਆਰ ਨਾਲ ਵਿਲੇ ਕਹਿੰਦੇ ਆ ਤੇ ਬੜਾ ਅਫਸੋਸ ਹੈ ਕਿਉਂਕਿ ਮੀ ਨੇਤਾ ਕ 23 ਜਨਵਰੀ ਨੂੰ ਮਤਲਬ ਬੇਸ਼ਕਲ ਜਿਹੜਾ ਸੀ ਨਾ ਉਹ ਘਰ ਛੜਿਆ ਦਾ ਬਾਕੀ ਉਹਦਾ ਜਿਹੜਾ ਲਿਬਾਸ ਹੈ ਟੀ-ਸ਼ਰਟ ਉਹਨੇ ਪਾਈ ਦੀ ਕਾਲੀ ਔਰ ਕਾਲਾ ਹੀ ਜਿਹੜਾ ਪਜਾਮਾ ਪਾਇਆ ਦਾ ਸੀਗਾ ਤੇ ਮਾਂ ਨੇ ਵੀ ਉਹਨੂੰ ਘੁੱਟ ਕੇ ਗੱਲ ਨਾਲ ਲਾ ਕਿਉਂਕਿ ਮਾਵਾਂ ਦੀ ਆਂਧਰਾ ਹੁੰਦੀਆਂ ਨੇ ਕਿ ਉਹ ਪਛਾਣ ਜਾਂਦੀ ਹੈ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੰਗ ਇਹ ਹੈ ਕਿ ਚਾਰ ਭੈਣਾਂ ਦਾ ਇਹ ਦੋ ਭਰਾ ਹਨ ਜਿਹਦੇ ਚੋਂ ਇੱਕ ਰਹਿ ਗਿਆ ਉਹ ਵੀ ਮਤਲਬ ਜਿਹੜਾ ਅਜੇ ਬੇਰੁਜ਼ਗਾਰ ਹੈ ਤੇ ਜਿਹੜਾ ਇਹ ਹੀ ਇਹ ਕੰਮ ਕਰਲਾ ਪਿਆ ਕਾਰਾਂ ਦਾ ਬਿਲਕੁਲ ਮਤਲਬ ਜਿਹੜਾ ਇਹ ਮਾਹਰ ਬਣ ਗਿਆ ਗੱਡੀਆਂ ਬਣਾਉਣ ਦਾ ਜਦੋਂ ਕਿ ਉਹ ਰੱਬ ਜਦੋਂ ਰੱਬ ਹੀ ਕੁਦਰਤੀ ਹੈ ਕੁਦਰਤੀ ਗੱਲ ਹੈਗੀ ਹੈ ਕਿਸੇ ਦੇ ਵੱਸ ਦੀ ਗੱਲ ਨਹੀਂ ਉਹਨੂੰ ਚੁੱਕ ਕੇ ਲੈ ਗਿਆ ਉਹ ਜਿਹੜਾ ਦਾ ਪਿਓ ਹੈ ਇੱਕ ਡਰਾਈਵਰ ਹੀ ਕਰਦਾ ਮਮੂਲੀ ਇੱਕ ਡਰਾਈਵਰ ਦੀ ਕਿੰਨੀ ਕੀ ਤਨਖਾਹ ਹੁੰਦੀ ਆ ਉਹ ਦਿਨ ਵੀ ਇਹ ਮਤਲਬ ਉਹ ਤੇ ਜ ਮਨੀ ਮੇਸ ਜਿਹੜੇ ਜਿਹੜੇ ਉਹ ਗਏਦੇ ਸੀ ਕਿ ਉੱਥੇ ਆਪਣਾ ਸਵਾਰੀ ਲੈ ਕੇ ਤੇ ਉਹ ਵੀ ਵਿਚਾਰੇ ਰੋਂਦੇ ਨੇ ਉਹ ਦਿਨ ਦੇ ਮਹੀਨਾ ਹੋ ਗਿਆ ਅੱਜ ਇੱਕ ਪਾਸੇ ਗੱਲ ਜਿਹੜੀ ਆ ਉਹ ਲੱਗ ਗਈ ਆ ਪਰ ਅਜੀ ਪਰਜੋਰ ਬੇਨਤੀ ਕਰਨੇ ਆ ਸਰਕਾਰ ਅੱਗੇ ਤੇ ਇਹ ਇੱਕ ਪਰਿਵਾਰ ਬਹੁਤ ਹੀ ਗਰੀਬ ਹੈ ਇਹਦਾ ਇਨਕਮੋ ਸੋਰਸ ਜਿਹੜਾ ਇਹ ਸਾਰਾ ਹੀ ਮਦਦ ਇਲਾਕੇ ਦੇ ਲੋਕ ਜਿਹੜੇ ਜਾਣਦੇ ਨੇ ਕਿ ਨਹੀਂ ਕੋਈ ਇਹਨਾਂ ਦੀ ਜਿੰਨੀ ਵੱਤੋ ਵੱਤ ਜਿਹੜੀ ਆ ਉਹ ਮਦਦ ਕੀਤੀ ਜਾਵੇ ਤੇ ਸ਼ਹਿਰ ਵਾਲੇ ਵੀ ਜਿਹੜੇ ਨੇ ਉਹ ਇਹਨਾਂ ਦੇ ਨਾਲ ਨੇ ਬਿਲਕੁਲ ਉਹ ਜਿੰਨੇ ਜੋਗੇ ਆ ਨੇ ਉਹ ਵੀ ਕਰ ਰਹੇ ਨੇ ਗਾਂ ਵੀ ਕਰਨਗੇ ਉਦੋਂ ਦੀ ਰੋਟੀ ਕਿਹਨੇ ਰੱਜ ਕੇ ਨਹੀਂ ਖਾਧੀ ਤੇ ਅੱਜ ਸਾਰਾ ਪੋਸਟਮਾਰਟ ਹੋ ਕੇ ਤੇ ਅੱਜ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਰੇ ਸ਼ਹਿਰ ਦੀ ਸਾਰੇ ਇਲਾਕੇ ਦੀ ਔਰ ਕੋਈ ਵੀ ਲੀਡਰ ਨਹੀਂ ਹੋਣਾ ਜਿਹੜਾ ਇਹਨਾਂ ਦੇ ਘਰ ਨਹੀਂ ਆਇਆ ਉਹਨਾਂ ਨੇ ਵੀ ਇਹਨਾਂ ਨੇ ਸਾਨੂੰ ਬੁਤੀ ਜਿਹੜੀ ਆ ਪੂਰੀ ਕੀਤੀ ਅੱਜ ਤਾਂ ਆ ਹੀ ਆਣ ਕੇ ਸੋ ਇਸ ਵਾਸਤੇ ਦੁਬਾਰਾ ਫੇਰ ਇਹੋ ਹੀ ਸਾਡੀ ਪਰਜੋਰ ਮੰਗ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ ਐਨ ਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ ਇਹਨਾਂ ਦੀ ਹੈਲਪ ਕਰਨ ਕਿਉਂਕਿ ਬੇਟੀ ਦਾ ਵਿਆਹ ਵੀ ਨਾਲ ਰਚਿਆ ਦਾ ਕੀ ਕਰੇਗਾ ਕਿਤਰਾ ਹੋਏਗਾ ਦੋਸਤੋ ਕਿੰਨਾ ਜਾੜਾ ਹੋਇਆ ਵੈ ਸੋ ਇਸ ਵਾਸਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਬੇਨਤੀ ਇਹ ਵੀ ਦੁਬਾਰਾ ਫੇਰ ਕਰਨਾ ਵਾ ਕਿ ਇਹਨਾਂ ਦੀ ਵੱਧ ਵੱਧ ਮਾਈਕ ਤੌਰ ਤੇ ਜਿਹੜੀ ਮਦਦ ਕੀਤੀ ਜਾਵੇ ਤਾਂ ਕਿ ਉਹਨਾਂ ਦੇ ਦਿਲ ਨੂੰ ਜਿਹੜਾ ਹੌਸਲਾ ਹੋਵੇ ਐਸ ਵੇ ਉਹ ਟੁੱਟ ਚੁੱਕਾ ਪਰਿਵਾਰ ਕਲਾ ਨੋਰ ਤੋਂ ਪਿਛਲੇ 28 ਤਰੀਕ ਨੂੰ ਪਿਛਲੇ ਮਹੀਨੇ ਦੀ 28 ਤਰੀਕ ਨੂੰ ਵਿਨੈ ਕੁਮਾਰ ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾ ਵਿਕਰਮ ਮਾਰ ਹੈ ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ ਕੁਲ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ-ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ ਉਹ ਕਿਤੇ ਮਿਸਿੰਗ ਹੋ ਗਿਆ ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ ਚ ਮਿਲੀ ਆ ਔਰ ਮੈਂ ਸਰਕਾਰ ਕੋ ਮੰਗ ਕਰਨਾ ਵਾਂ ਪਰਿਵਾਰ ਦੀ ਗਰੀਬ ਪਰਿਵਾਰ ਆ ਉਹਦੀ ਬੜੀ ਮਦਦ ਕੀਤੀ ਜਾਏ ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਆ ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਪੂਰ ਜ਼ੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ ਇਹ ਕਿੱਥੇ ਹੋਇਆ ਇਹ ਦਬੇ ਕੇ ਕਿਹੜੇ ਪਿੰਡ ਵਿਆ ਇਹ ਹਰੀਮਾ ਬਾਦ ਤੋਂ ਪਿੱਛੇ ਪਾਸੇ ਨਵੀਂ ਨਗਰ ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ ਉਧਰ ਲੋਕਾਂ ਲੋਕ ਕਾਫੀ ਫਸੇ ਹੋ ਇਹਨ ਕੁਝ ਘਰਾਂ ਤੋਂ ਫੋਨ ਆ ਰਿਹਾ ਸੀ ਮਦਦ ਵਾਸਤੇ ਇਹ ਉਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀ ਜੀ ਪੰਜ ਸੱਤ ਮੁੰਡੇ ਤੇ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ ਨਹੀਂ ਲੱਭਾ ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ ਅੱਜ ਉਹਦਾ ਪੋਸਟਮਾਰਟਮ ਹੋ ਗਿਆ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ ਔਰ ਮੈਂ ਇੱਕ ਸਰਕਾਰ ਕੋ ਫਿਰ ਮੰਗ ਕਰਨਾ ਪਰਿਵਾਰ ਬਹੁਤ ਗਰੀਬ ਹੈ ਇਹਦੀ ਮਦਦ ਕੀਤੀ ਜਾਏ ਥੋੜੇ ਦਿਨਾਂ ਤੱਕ ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ ਤੇ ਮੈਂ ਫਿਰ ਇੱਕ ਵਾਰ ਫਿਰ ਜ਼ੋਰ ਇਹੋ ਮੰਗ ਕਰਾਂਗਾ ਗਰੀਬ ਪਰਿਵਾਰ ਦੀ ਬਾਹ ਫੜੀ ਜਾਏ